ਭਾਈ ਬਹਿਲੋ ਸਭ ਤੋਂ ਪਹਿਲੋ। ਸੰਗਤ ਜੀ, ਭਾਈ ਬਹਿਲੋ ਜੀ ਦਾ ਜਨਮ ਸੰਨ 1583 ਈਸਵੀ ਨੂੰ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬਾ ਅੱਲਾ ਦਿੱਤਾ ਜੀ ਸੀਗਾ ਤੇ ਜੋ ਜਾਤ ਦੇ ਸੰਧੂ ਜੱਟ ਸਨ ਤੇ ਪਿਤਾ ਪੁਰਖੀ ਚੰਗੀ ਚੋਖੀ ਜ਼ਮੀਨ ਜਾਇਦਾਦ ਦੇ ਮਾਲਕ ਵੀ ਸਨ। ਭਾਈ ਬਹਿਲੋ ਜੀ ਨੇ ਆਪਣੇ ਪਿੰਡ ਫਫੜੇ ਭਾਈ ਕੇ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਤਹਿਸੀਲ ਬੁਢਲਾਡਾ ਵਿੱਚ, ਉਹਨਾਂ ਦੇ ਵਿੱਚ ਚੰਗੀ ਇੱਜ਼ਤ ਆਪਣੇ ਪਿੰਡ ਦੇ ਵਿੱਚ ਬਣਾਈ ਹੋਈ ਸੀਗੀ। ਭਾਈ ਬਹਿਲੋ ਜੀ ਪਹਿਲੋਂ ਪਹਿਲ ਸਿਆਲਕੋਟ ਦੇ ਮੁਸਲਮਾਨ ਪੀਰ ਸੁਲਤਾਨ ਦੇ ਉਪਾਸਕ ਸੀ, ਜਿਨ੍ਹਾਂ ਨੂੰ ਕਿ ਸਖੀ ਸਰਵਰ ਦੇ ਲੱਖ ਦਾਤਾ ਵੀ ਕਹਿੰਦੇ ਹਨ। ਫਿਰ ਇੱਕ ਵਾਰ ਪਿੰਡ ਫਫੜੇ ਦੇ ਇੱਕ ਪ੍ਰੇਮੀ ਪਾਸੋਂ ਆਪ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਹੁਤ ਹੀ ਵਡਿਆਈ ਸੁਣੀ। ਉਹਨਾਂ ਨੇ ਉਸ ਸਿੱਖ ਪਾਸੋਂ ਗੁਰੂ ਘਰ ਦੀ ਮਹਿਮਾ ਵੀ ਸੁਣੀ ਤਾਂ ਉਹਨਾਂ ਦੇ ਦਿਲ ਦੇ ਵਿੱਚ ਵੀ ਗੁਰੂ ਜੀ ਦੇ ਦਰਸ਼ਨਾਂ ਦੇ ਲਈ ਤਾਂਘ ਪੈਦਾ ਹੋ ਗਈ। ਮੁੜ ਐਸਾ ਪ੍ਰੇਮ ਜਾਗਿਆ ਕਿ 1603 ਈਸਵੀ ਦੇ ਵਿੱਚ ਅੰਮ੍ਰਿਤਸਰ ਵਿਖੇ ਆ ਗਏ ਉਹ ਤੇ ਉਹ ਗੁਰੂ ਅਰਜਨ ਦੇਵ ਜੀ ਦੇ ਚਰਨੀਂ ਲੱਗ ਕੇ ਅਕਾਲ ਪੁਰਖ ਦੇ ਉਪਾਸਕ ਬਣ ਗਏ। ਉਸ ਵੇਲੇ ਉਹਨਾਂ ਦੀ ਜਿਹੜੀ ਉਮਰ ਸੀ ਉਹ ਕੋਈ 20 ਕੁ ਸਾਲਾਂ ਦੀ ਸੀਗੀ। ਉਹ ਗੁਰੂ ਘਰ ਦੀ ਸੇਵਾ ਕਰਦੇ, ਗੁਰੂ ਦਾ ਜਸ ਗਾਉਂਦੇ ਤੇ ਨਾਮ ਸਿਮਰਨ ਦੇ ਨਾਲ ਜੁੜੇ ਰਹਿੰਦੇ। ਉਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਵਿਖੇ ਅੰਮ੍ਰਿਤ ਸਰੋਵਰ ਨੂੰ ਪੱਕਿਆਂ ਕਰਨ ਦਾ ਕਾਰਜ ਤੇ ਸ਼੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਦੀ ਸੇਵਾ ਵੀ ਹੋ ਰਹੀ ਸੀ। ਭਾਈ ਬਹਿਲੋ ਜੀ ਵੀ ਇਸ ਕਾਰਜ ਦੇ ਵਿੱਚ ਇੱਕ ਚਿੱਤ ਹੋ ਕੇ ਕਾਰ ਸੇਵਾ ਕਰਨ ਲੱਗ ਗਏ ਤੇ ਉਸਾਰੀ ਵਾਸਤੇ ਜਿਹੜੀਆਂ ਇੱਟਾਂ ਤਿਆਰ ਹੋ ਰਹੀਆਂ ਸਨ ਉਹ ਕੁਝ ਪਿੱਲੀਆਂ ਸਨ। ਰਾਜ ਮਿਸਤਰੀ ਇਹੋ ਜਿਹੀਆਂ ਇੱਟਾਂ ਨੂੰ ਛਾਂਟ-ਛਾਂਟ ਕੇ ਵੱਖ ਕਰ ਦਿੰਦਾ। ਉਸਾਰੀ ਲਈ ਪੱਕੀਆਂ ਇੱਟਾਂ ਦੀ ਲੋੜ ਸੀ। ਕਿਸੇ ਨੇ ਦੱਸਿਆ ਕਿ ਜੇਕਰ ਭੱਠੇ ਦੇ ਆਵੇ ਵਿੱਚ ਇੱਟਾਂ ਪਕਾਉਣ ਲਈ ਬਾਲਣ ਦੇ ਨਾਲ ਮੈਲਾ ਗਾਰਾ ਵੀ ਸਾੜ ਦਿੱਤਾ ਜਾਵੇ ਤਾਂ ਇੱਟਾਂ ਨੇ ਜਿਹੜੀਆਂ ਉਹ ਖੂਬ ਪੱਕੀਆਂ ਤਿਆਰ ਹੁੰਦੀਆਂ ਨੇ। ਭਾਈ ਬਹਿਲੋ ਜੀ ਨੇ ਸੁਣ ਲਿਆ। ਉਸ ਨੇ ਨਿਰਸੰਕੋਚ ਇਸ ਕਾਰਜ ਨੂੰ ਬੜੇ ਹੀ ਸਹਿਜ ਢੰਗ ਦੇ ਨਾਲ ਨਿਭਾਇਆ। ਉਹਨਾਂ ਨੇ ਟੋਕਰੀਆਂ ਭਰ ਭਰ ਕੇ ਮੈਲਾ ਆਵੇ ਵਿੱਚ ਪਾਇਆ ਤਾਂ ਸੱਚਮੁੱਚ ਇੱਟਾਂ ਚੰਗੀਆਂ ਵਧੀਆ ਪੱਕ ਕੇ ਤਿਆਰ ਹੋ ਗਈਆਂ। ਜਦੋਂ ਇੱਟਾਂ ਪੱਕ ਕੇ ਆਈਆਂ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਾਲ ਸੁਰਖ ਇੱਟਾਂ ਵੇਖ ਕੇ ਬਹੁਤ ਹੀ ਸ਼ਲਾਘਾ ਕੀਤੀ। ਸੰਗਤਾਂ ਨੇ ਦੱਸਿਆ ਕਿ ਇੰਨੀਆਂ ਸੁੰਦਰ ਪੱਕੀਆਂ ਇੱਟਾਂ ਦੇ ਤਿਆਰ ਹੋਣ ਦਾ ਮੁੱਖ ਕਾਰਨ ਭਾਈ ਬਹਿਲੋ ਜੀ ਦੀ ਨਿਰਸੰਕੋਚ ਜਿਹੜੀ ਭਾਵ ਨਾਲ ਕੀਤੀ ਜਾ ਰਹੀ ਸੇਵਾ ਆ। ਉਹਨਾਂ ਨੇ ਮੈਲਾ ਗਾਰਾ ਚੁੱਕ ਚੁੱਕ ਕੇ ਆਵੇ ਵਿੱਚ ਪਾਇਆ ਤਾਂ ਹੀ ਇੱਟਾਂ ਪੱਕੀਆਂ ਤਿਆਰ ਹੋਈਆਂ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਉਸ ਦੀ ਸੇਵਾ ਘਾਲਣਾ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੋਏ ਤੇ ਉਹਨਾਂ ਨੇ ਫਰਮਾਇਆ, ਭਾਈ ਬਹਿਲੋ ਸਭ ਤੋਂ ਪਹਿਲੋ। ਦੁਨੀਆ ਦੀ ਨਜ਼ਰ ਵਿੱਚ ਉਹਨਾਂ ਭਾਵੇਂ ਜ਼ਰੂਰ ਆਪਣੀ ਅਤਿ ਨੀਵੀਂ ਕਾਰ ਨਿਭਾਈ ਹੈ, ਪਰ ਗੁਰੂ ਦੀ ਨਜ਼ਰ ਵਿੱਚ ਉਹ ਸਭ ਤੋਂ ਪਹਿਲੋਂ ਹਨ। ਉਹਨਾਂ ਦੀ ਕਰੜੀ ਘਾਲਣਾ ਨੇ ਹੀ ਉਹਨਾਂ ਨੂੰ ਗੁਰੂ ਦੇ ਨਾਲ ਨੇੜਤਾ ਬਖਸ਼ੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਭਾਵ ਜੇ ਕੋਈ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਜੀ ਦੀ ਸੇਵਾ ਕਰੇ ਤਾਂ ਉਹ ਜ਼ਰੂਰ ਹੀ ਸਫਲ ਹੁੰਦਾ ਹੈ। ਵਾਹਿਗੁਰੂ ਜੀ।
ਭਾਈ ਬਹਿਲੋ ਜੀ 60 ਸਾਲ ਦੀ ਉਮਰ ਦੇ ਵਿੱਚ ਸੰਨ 1643 ਈਸਵੀ ਦੇ ਵਿੱਚ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਿੰਡ ਵਿੱਚ ਹਰ ਸਾਲ ਅੱਸੂ ਮਹੀਨੇ ਦੀ ਅਸ਼ਟਮੀ, ਨੌਵੀਂ ਤੇ ਦਸਵੀਂ ਨੂੰ 3 ਦਿਨਾਂ ਦਾ ਭਾਰੀ ਮੇਲਾ ਲੱਗਦਾ ਹੈ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।